ਮਾਇਆ ਕਾਰਣ ਧਾਵਹੀ ਮੂਰਖ ਲੋਗ ਅਜਾਨ, ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਿਰਾਨ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ 28ਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਮਾਇਆ ਕਾਰਣ ਧਾਵਹੀ ਮੂਰਖ ਲੋਗ ਅਜਾਨ, ਕਿ ਮਨੁੱਖ ਜੀਵਨ ਦੇ ਅਸਲ ਤੱਤ ਤੋਂ, ਅਸਲ ਮੰਤਵ ਤੋਂ ਅਣਜਾਣ ਹੋ ਕੇ ਬੇਸਮਝਾਂ ਤੇ ਮੂਰਖਾਂ ਵਾਲਾ ਜੀਵਨ ਬਤੀਤ ਕਰਦਾ ਹੈ ਅਤੇ ਜੀਵਨ ਮਨੋਰਥ ਤੋਂ ਖੁੰਝਿਆ ਬੇਸਮਝ ਅਣਜਾਣ ਬੰਦਾ ਕੀ ਕਰ ਰਿਹਾ ਹੈ? ਉਹ ਮਾਇਆ ਦੀ ਭਟਕਣਾ ਵਿੱਚ ਪਿਆ ਹੋਇਆ ਹੀ ਇਸ ਦੌੜ ਵਿੱਚ ਲੱਗਿਆ ਹੈ ਤੇ ਅਸਲ ਸੁੱਖ ਸਕੂਨ ਤੋਂ ਸੱਖਣਾ ਹੀ ਜੀਵਨ ਲੰਘਾ ਰਿਹਾ ਹੈ। ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਿਰਾਨ। ਨੌਵੇਂ ਨਾਨਕ ਜੀ ਆਖਦੇ ਨੇ ਕਿ ਬੰਦਾ ਇਸ ਭਟਕਣਾ ਤੇ ਬੇਸਮਝੀ ਕਾਰਨ ਰੱਬ ਦਾ ਭਜਨ, ਉਸ ਦੇ ਗੁਣ ਛੱਡ ਕੇ ਮਿਲੇ ਹੋਏ ਕੀਮਤੀ ਦੁਰਲੱਭ ਜੀਵਨ ਨੂੰ ਵਿਅਰਥਾ ਹੀ ਗੁਜ਼ਾਰ ਰਿਹਾ ਹੈ।